Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸਬਜ਼ੀ। ਅਰਬੀ ਦੀ ਸਬਜ਼ੀ ਬਣਾਉਣ ਲਈ ਆਪਾਂ ਪਹਿਲਾਂ ਸਰ੍ਹੋਂ ਦਾ ਤੇਲ ਪਾਇਆ ਕੜਾਹੀ 'ਚ, ਦੋ ਚਾ ਦੋ ਕੜਛੀਆਂ। ਆਪਾਂ ਅਰਬੀ ਨੂੰ ਪਹਿਲਾਂ ਛਿੱਲ ਕੇ ਆਪਾਂ ਨਮਕ 'ਚ ਨਮਕ ਵਾਲੇ ਪਾਣੀ 'ਚ ਧੋ ਲਿਆ ਇਹਨੂੰ ਸਮਾਰ ਕੇ, ਮਲ ਮਲ ਕੇ। ਹੁਣ ਆਪਾਂ ਇਹਨੂੰ ਤੇਲ 'ਚ ਫਰਾਈ ਕਰਾਂਗੇ ਅਰਬੀ ਨੂੰ। ਅਰਬੀ ਨੂੰ ਆਪਾਂ ਪੰਦਰਾਂ ਮਿੰਟ ਤੇਲ 'ਚ ਫਰਾਈ ਕਰਾਂਗੇ। ਅਰਬੀ ਨੂੰ ਆਪਾਂ ਦੋ ਤਿੰਨ ਵਾਰੀ ਅਰਬੀ ਨੂੰ ਹਿਲਾ ਦੇਵਾਂਗੇ। ਅਰਬੀ ਆਪਾਂ ਪੰਦਰਾਂ ਮਿੰਟ ਫਰਾਈ ਕਰ ਲਈ, ਅਰਬੀ ਆਪਣੀ ਬਣ ਗਈ। ਹੁਣ ਆਪਾਂ ਅਰਬੀ ਨੂੰ ਪਲੇਟ 'ਚ ਕੱਢ ਲਵਾਂਗੇ। ਅਰਬੀ ਆਪਾਂ ਪਲੇਟ 'ਚ ਕੱਢ ਲਈ, ਅਰਬੀ ਆਪਣੀ ਫਰਾਈ ਹੋ ਗਈ। ਉਹੀ ਤੇਲ 'ਚ ਆਪਾਂ ਥੋੜ੍ਹੀ ਜਿਹੀ ਪਹਿਲਾਂ ਹਿੰਗ ਪਾ ਦੇਵਾਂਗੇ, ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਰਾਈ ਦਾ ਪਾਵਾਂਗੇ। ਜੀਰੇ ਤੇ ਰਾਈ ਨੂੰ ਆਪਾਂ ਹਿੰਗ ਨੂੰ ਤੇਲ 'ਚ ਬਣਾ ਲਵਾਂਗੇ ਥੋੜ੍ਹੀ ਦੇਰ। ਜੀਰਾ ਤੇ ਰਾਈ ਆਪਣੀ ਬਣ ਗਈ ਹਿੰਗ। ਹੁਣ ਆਪਾਂ ਇਹਦੇ ਵਿੱਚ ਤਿੰਨ ਪਿਆਜ਼ ਲਏ ਨੇ, ਲੰਮੇ ਲੰਮੇ ਪੀਸਾਂ 'ਚ ਕੱਟ ਲਏ। ਅੱਧਾ ਆਪਾਂ ਲਸਣ ਦਾ ਗੱਠਾ ਲਿਆ। ਲਸਣ ਤੇ ਪਿਆਜ਼ਾਂ ਨੂੰ ਆਪਾਂ ਦਸ ਮਿੰਟ ਭੁੰਨਾਂਗੇ। ਪਿਆਜ਼ਾਂ ਨੂੰ ਆਪਾਂ ਦੋ ਤਿੰਨ ਵਾਰੀ ਹਿਲਾ ਦੇਵਾਂਗੇ। ਪਿਆਜ਼ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਪਾਵਾਂਗੇ, ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ ਤਿੰਨ। ਹੁਣ ਤੜਕੇ 'ਚ ਆਪਾਂ ਪਾ ਦੇਵਾਂਗੇ। ਲੂਣ ਮਿਰਚ ਨੂੰ ਆਪਾਂ ਤੜਕੇ 'ਚ ਮਿਕਸ ਕਰ ਲਵਾਂਗੇ। ਲੂਣ ਮਿਰਚ ਆਪਾਂ ਤੜਕੇ 'ਚ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਅਰਬੀ ਪਾ ਦੇਵਾਂਗੇ ਫਰਾਈ ਕਰੀ ਹੋਈ।
ਜੇ ਤੁਸੀਂ ਅਰਬੀ ਦੀ ਸਬਜ਼ੀ 'ਚ ਟਮਾਟਰ ਪਾਉਣੇ ਨੇ, ਆਪਾਂ ਟਮਾਟਰ ਵੀ ਪਾ ਸਕਦੇ ਹਾਂ। ਆਪਾਂ ਟਮਾਟਰ ਨਹੀਂ ਪਾਏ ਅਰਬੀ ਦੀ ਸਬਜ਼ੀ 'ਚ। ਹੁਣ ਆਪਾਂ ਅਰਬੀ ਨੂੰ ਤੜਕੇ 'ਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਤੜਕੇ 'ਚ ਅਰਬੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪੰਜ ਮਿੰਟ ਸਬਜ਼ੀ ਨੂੰ ਬਣਾਵਾਂਗੇ ਆਪਾਂ। ਗੈਸ ਸਿਮ ਤੇ ਕਰ ਦੇਵਾਂਗੇ। ਉੱਪਰੋਂ ਸਬਜ਼ੀ ਨੂੰ ਆਪਾਂ ਢੱਕ ਦੇਵਾਂਗੇ। ਸਬਜ਼ੀ ਆਪਾਂ ਪੰਜ ਮਿੰਟ ਬਣਾ ਲਈ। ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲੇ ਦਾ ਪਾ ਦੇਵਾਂਗੇ। ਹੁਣ ਆਪਾਂ ਹੱਥ ਤੇ ਮਲ ਕੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸੁੱਕਿਆ ਹੋਇਆ ਧਨੀਆ ਪਾ ਦੇਵਾਂਗੇ। ਅਰਬੀ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਆ। ਹੋਰ ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ ਅਰਬੀ ਦੀ ਸਬਜ਼ੀ, ਬਹੁਤ ਸਵਾਦ ਬਣਦੀ ਆ ਇਸ ਤਰ੍ਹਾਂ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।